U P S C ਪ੍ਰੀਖਿਆ ਭਾਰਤ ਦੀ ਸਭ ਤੋਂ ਔਖੀ ਪ੍ਰੀਖਿਆਵਾਂ ਦੇ ਵਿੱਚੋਂ ਇੱਕ ਪ੍ਰੀਖਿਆ ਮੰਨੀ ਜਾਂਦੀ ਹੈ। ਇਸ ਨੂੰ ਪਾਸ ਕਰਨ ਦੇ ਲਈ ਜਿਹੜੇ ਉਮੀਦਵਾਰ ਨੇ ਸਾਲੋਂ ਸਾਲ ਤਿਆਰੀਆਂ ਕਰਦੇ ਨੇ, ਪਰ ਫਿਰ ਵੀ ਇਸ ਦੇ ਬਾਵਜੂਦ ਇਸ ਨੂੰ ਪਾਸ ਕਰਨ ਦੇ ਵਿੱਚ ਅਸਫਲ ਹੁੰਦੇ ਨੇ। ਪਰ ਬਹੁਤ ਜਣੇ ਅਜਿਹੇ ਵੀ ਹੁੰਦੇ ਨੇ ਜਿਹੜੇ ਕਿ ਇਸ ਨੂੰ ਪੂਰੀ ਤਨਦੇਹੀ ਦੇ ਨਾਲ ਵੀ ਪਾਸ ਕਰਨ ਦੀ ਕੋਸ਼ਿਸ਼ ਕਰਦੇ ਨੇ। ਕੋਈ ਬਿਨਾਂ ਕੋਚਿੰਗ ਤੋਂ ਪਹਿਲੀ ਵਾਰ ਦੇ ਵਿੱਚ ਹੀ ਇਸ ਪ੍ਰੀਖਿਆ ਨੂੰ ਪਾਸ ਕਰ ਲੈਂਦਾ ਹੈ ਤੇ ਕਈ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਕਿ ਪੰਜ ਤੋਂ ਛੇ ਸਾਲ ਵੀ ਲਗਾ ਦਿੰਦੇ ਨੇ, ਪਰ ਉਹ ਜਨੂਨ, ਉਹ ਮਿਹਨਤ ਤੇ ਉਹ ਧੀਰਜ ਨਹੀਂ ਛੱਡਦੇ ਨੇ U P S C ਪ੍ਰੀਖਿਆ ਪਾਉਣ ਦਾ। ਅੱਜ ਤੁਹਾਡੇ ਨਾਲ ਇੱਕ ਅਜਿਹੀ ਕਹਾਣੀ ਸਾਂਝੀ ਕਰਾਂਗੇ ਜਿਸ ਨੂੰ ਸੁਣ ਕੇ ਤੁਸੀਂ ਹੈਰਾਨ ਤਾਂ ਜ਼ਰੂਰ ਹੋਵੋਗੇ ਕਿ ਕਿਸੇ ਵਿਅਕਤੀ ਦੇ ਕੋਲ ਇੰਨਾ ਧੀਰਜ ਕਿਵੇਂ ਹੋ ਸਕਦਾ ਹੈ। ਦੱਸ ਦਈਏ ਕਿ ਕੇ ਜੈ ਗਣੇਸ਼ ਇੱਕ ਅਜਿਹੀ ਉਦਾਹਰਣ ਹੈ ਜਿਨ੍ਹਾਂ ਨੇ ਇੱਕ ਵਾਰ ਨਹੀਂ U P S C ਨੂੰ ਪਾਉਣ ਦੀ ਕੋਸ਼ਿਸ਼ ਕੀਤੀ, ਦੋ ਵਾਰ ਨਹੀਂ, ਤਿੰਨ ਵਾਰ ਨਹੀਂ, ਸਗੋਂ ਛੇ ਵਾਰ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਪਰ ਛੇ ਵਾਰ ਉਹ ਅਸਫਲ ਹੁੰਦੇ ਨੇ। ਸੱਤਵੀਂ ਕੋਸ਼ਿਸ਼ ਦੁਬਾਰਾ ਤੋਂ ਜਦੋਂ ਕਰਦੇ ਨੇ, ਫਿਰ ਜਾ ਕੇ ਉਹ ਆਈ ਏ ਐਸ ਅਧਿਕਾਰੀ ਬਣਦੇ ਨੇ। ਤਾਂ ਅੱਜ ਕਹਾਣੀ ਤੁਹਾਨੂੰ ਇੱਕ ਅਜਿਹੇ ਅਫਸਰ ਦੀ ਦੱਸਾਂਗੇ ਜਿਨ੍ਹਾਂ ਨੇ ਆਪਣੀ ਸ਼ੁਰੂਆਤ ਜਿਹੜੀ ਹੈ ਉਹ ਵੇਟਰ ਤੋਂ ਕੀਤੀ ਤੇ ਅੰਤ ਦੇ ਵਿੱਚ ਜਦੋਂ ਸਫਲਤਾ ਮਿਲੀ ਤਾਂ ਉਹ ਵੱਡੇ ਅਫਸਰ ਬਣੇ ਨੇ। ਤਾਂ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਸਖਤ ਮਿਹਨਤ, ਧੀਰਜ, ਆਤਮ ਵਿਸ਼ਵਾਸ ਤੇ ਸਹੀ ਰਣਨੀਤੀ ਬਣਾਉਂਦੇ ਹੋ ਤਾਂ ਟੀਚਾ ਵੀ ਤੁਸੀਂ ਹਾਸਲ ਕਰਨ ਦੇ ਵਿੱਚ ਪੂਰੀ ਕੋਸ਼ਿਸ਼ ਕਰਦੇ ਨੇ। ਤਾਮਿਲਨਾਡੂ ਦੇ ਰਹਿਣ ਵਾਲੇ ਕੇ ਜੈ ਗਣੇਸ਼ ਦੀ ਇਸ ਗੱਲ ਨੂੰ ਸੱਚ ਸਾਬਿਤ ਕਰ ਦਿੱਤਾ ਹੈ। ਉਹਨਾਂ ਦੇ ਵੱਲੋਂ ਕਈ ਵਾਰ ਮਿਹਨਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਛੇਵੀਂ ਵਾਰ ਜਦੋਂ ਉਹਨਾਂ ਨੇ ਕੋਸ਼ਿਸ਼ ਕੀਤੀ ਤਾਂ ਪੂਰਨ ਤੌਰ ਦੇ ਉੱਤੇ ਟੁੱਟ ਗਏ ਸਨ, ਪਰ ਇੱਕ ਪੋਜ਼ਿਟਿਵਿਟੀ ਉਹਨਾਂ ਦੇ ਵਿੱਚ ਜ਼ਰੂਰ ਸੀ। ਸੱਤਵੀਂ ਵਾਰ ਦੁਬਾਰਾ ਤੋਂ U P S C ਦਾ ਐਗਜ਼ਾਮ ਦੇਣ ਦੀ ਉਹਨਾਂ ਨੇ ਹਿੰਮਤ ਰੱਖੀ ਤੇ ਸੱਤਵੀਂ ਵਾਰ ਉਹਨਾਂ ਦੀ ਕੋਸ਼ਿਸ਼ ਨੂੰ ਬੂਰ ਵੀ ਜ਼ਰੂਰ ਪਿਆ ਹੈ। ਤਾਂ ਦੱਸ ਦਈਏ ਕਿ ਕੇ ਜੈ ਗਣੇਸ਼ ਦੇ ਉੱਤੇ ਪਰਿਵਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਸੀ। ਅਸਲ ਦੇ ਵਿੱਚ ਉਹਨਾਂ ਦੇ ਪਿਤਾ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ। ਪਿਤਾ ਦੀ ਅੱਛੀ ਤਨਖਾਹ ਨਹੀਂ ਸੀ, ਇਸ ਕਾਰਨ ਉਹਨਾਂ ਦੇ ਪਰਿਵਾਰ ਦਾ ਖਰਚਾ ਬੜੀ ਹੀ ਮੁਸ਼ਕਿਲ ਦੇ ਨਾਲ ਚੱਲਦਾ ਸੀ। ਜੈ ਗਣੇਸ਼ ਦੇ ਆਪਣੇ ਚਾਰ ਭੈਣ ਭਰਾ ਸਨ ਤੇ ਵੱਡੇ ਸਭ ਤੋਂ ਜ਼ਿਆਦਾ ਸਭ ਤੋਂ ਵੱਡੇ ਸਨ, ਇਸ ਕਾਰਨ ਉਸ ਉੱਤੇ ਪਰਿਵਾਰ ਦੀ ਜ਼ਿੰਮੇਵਾਰੀ ਸਭ ਤੋਂ ਵੱਧ ਸੀ। ਉਸਨੇ ਪਿੰਡ ਤੋਂ ਹੀ U P S C civil services ਦੀ ਪ੍ਰੀਖਿਆ ਦੀ ਤਿਆਰੀ ਕਰਨੀ ਸ਼ੁਰੂ ਕੀਤੀ, ਪਰ ਤਿੰਨ ਵਾਰ ਉਹਨਾਂ ਨੇ ਕੋਸ਼ਿਸ਼ ਕੀਤੀ ਪਰ ਅਸਫਲ ਰਹੇ। ਹਾਲਾਂਕਿ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਪਿੰਡ ਛੱਡ ਕੇ ਚੇਨਈ ਜਾਣ ਦਾ ਫੈਸਲਾ ਕੀਤਾ, ਜਿਸ ਤੋਂ ਬਾਅਦ ਉਹ ਅੰਨਾ ਨਗਰ ਪਹੁੰਚੇ, ਉੱਥੋਂ ਪ੍ਰੀਖਿਆ ਸ਼ੁਰੂ ਕੀਤੀ ਤੇ ਕੇ ਜੈ ਗਣੇਸ਼ U P S C ਪ੍ਰੀਖਿਆ ਦੀ ਤਿਆਰੀ ਕਰ ਰਹੇ ਸਨ। ਉਸ ਦੌਰਾਨ ਉਹਨਾਂ ਨੂੰ ਆਪਣਾ ਖਰਚਾ ਚਲਾਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਿਹਾ ਸੀ। ਇਸ ਕਾਰਨ ਉਹਨਾਂ ਨੇ ਖਰਚਾ ਚਲਾਉਣ ਦੇ ਲਈ ਵੇਟਰ ਦੀ ਨੌਕਰੀ ਤੱਕ ਕੀਤੀ ਤੇ ਬਾਵਜੂਦ ਇਸ ਦੇ ਕਿ ਲੋਕ ਕੀ ਸੋਚਣਗੇ, ਉਹਨਾਂ ਨੇ ਇਸ ਗੱਲ ਦਾ ਧਿਆਨ ਨਹੀਂ ਰੱਖਿਆ। ਪਰ ਉਹਨਾਂ ਦੇ ਵੱਲੋਂ ਜਿਸ ਦੌਰਾਨ ਉਹ ਵੇਟਰ ਦੀ ਨੌਕਰੀ ਕਰ ਰਹੇ ਸਨ ਤਾਂ ਉਹਨਾਂ ਦਾ ਪੰਜਵਾਂ ਅਟੈਂਪਟ ਸੀ, ਪਰ ਹਰ ਵਾਰ ਉਹ ਨਾਕਾਮ ਹੁੰਦੇ ਗਏ। ਛੇਵੀਂ ਵਾਰ ਜਦੋਂ ਉਹਨਾਂ ਨੇ ਟੈਸਟ ਦੀ ਤਿਆਰੀ ਕੀਤੀ ਤਾਂ ਉਸ ਵਾਰ ਵੀ ਜਦੋਂ ਫੇਲ ਹੋ ਜਾਂਦੇ ਨੇ, ਪੂਰਨ ਤੌਰ ਦੇ ਉੱਤੇ ਟੁੱਟ ਕੇ ਰਹਿ ਜਾਂਦੇ ਨੇ। ਪੂਰਾ ਦਿਨ ਵੇਟਰ ਦਾ ਕੰਮ ਕਰਨਾ, ਸ਼ਾਮ ਨੂੰ ਅੱਠ ਤੋਂ ਨੌਂ ਘੰਟੇ ਲਗਾ ਕੇ ਜਦੋਂ ਤੁਸੀਂ ਤਿਆਰੀ ਕਰਨੀ ਹੈ, ਉਸ ਦੇ ਬਾਵਜੂਦ ਵੀ ਤੁਸੀਂ ਪੂਰਨ ਤੌਰ ਦੇ ਉੱਤੇ ਪਾਸ ਨਹੀਂ ਹੋ ਪਾਉਂਦੇ ਨੇ, ਫਿਰ ਵੀ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ। ਇਹ ਉਹਨਾਂ ਨੂੰ ਤੋੜ ਕੇ ਰੱਖ ਦਿੰਦਾ ਹੈ। ਪਰ ਸੱਤਵੀਂ ਵਾਰ ਫਿਰ ਤੋਂ ਉਹ ਕੋਸ਼ਿਸ਼ ਕਰਦੇ ਨੇ। ਇਹ ਕੋਸ਼ਿਸ਼ ਅਜਿਹੀ ਕੋਸ਼ਿਸ਼ ਸੀ ਸ਼ਾਇਦ ਕਿ ਜੇਕਰ ਉਹ ਪਾਸ ਨਾ ਹੁੰਦੇ ਤਾਂ ਪੂਰਨ ਤੌਰ ਤੇ ਟੁੱਟ ਜਾਂਦੇ, ਪਰ ਉਹਨਾਂ ਨੇ ਮਿਹਨਤ ਪੂਰਨ ਤੌਰ ਤੇ ਕੀਤੀ ਹੈ ਤੇ ਸੱਤਵੀਂ ਵਾਰ ਉਹ ਟੈਸਟ ਨੂੰ ਕਰੈਕ ਕਰ ਲੈਂਦੇ ਨੇ ਤੇ ਉਹ ਆਈਏਐਸ ਅਫਸਰ ਬਣਦੇ ਨੇ। ਤਾਂ ਦੱਸ ਦਈਏ ਕਿ ਉਹਨਾਂ ਨੇ ਆਪਣੇ ਪਿੰਡ ਤੋਂ ਹੀ ਜਿਹੜੀ ਹੈ ਇੰਜੀਨੀਅਰਿੰਗ ਦਾ ਜਿਹੜੀ ਹੈ ਡਿਗਰੀ ਕੀਤੀ ਸੀ। ਹਾਲਾਂਕਿ ਇੰਜੀਨੀਅਰਿੰਗ ਦੀ ਡਿਗਰੀ ਕਰਨ ਤੋਂ ਬਾਅਦ ਨੌਕਰੀ ਜਦੋਂ ਉਹਨਾਂ ਨੇ ਕਰਨੀ ਸ਼ੁਰੂ ਕੀਤੀ, ਉਸ ਤੋਂ ਬਾਅਦ ਵੀ ਪਰਿਵਾਰ ਦਾ ਗੁਜ਼ਾਰਾ ਜਿਹੜਾ ਨਹੀਂ ਹੋ ਸਕਿਆ ਸੀ। ਇਸ ਕਾਰਨ ਹੀ UPSC ਕਰਨ ਦਾ ਉਹਨਾਂ ਨੇ ਫੈਸਲਾ ਲਿਆ ਸੀ। ਪਰ UPSC ਤੱਕ ਪਹੁੰਚਣਾ, ਅਫਸਰ ਬਣਨਾ, ਕਹਾਣੀ ਬਹੁਤ ਲੰਬੀ ਹੈ। ਇਸ ਜਜ਼ਬੇ ਤੱਕ ਜਿਹੜਾ ਰਹਿਣ ਦੇ ਲਈ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜੀ ਹੈ ਮਿਹਨਤ ਕਰਨੀ ਪੈਂਦੀ ਹੈ। ਮਿਹਨਤ ਅਜਿਹੀ ਕਿ ਨੌਕਰੀ ਛੱਡਣੀ ਪੈਂਦੀ ਹੈ, ਪਿੰਡ ਛੱਡਣਾ ਪੈਂਦਾ, ਪਿੰਡ ਤੋਂ ਬਾਅਦ ਵੇਟਰ ਤੱਕ ਦੀ ਨੌਕਰੀ ਕਰਨੀ ਪੈਂਦੀ ਹੈ, ਘੰਟੇ ਖੜੇ ਰਹਿਣਾ ਪੈਂਦਾ ਤੇ ਫਿਰ ਸਭ ਤੋਂ ਔਖੀ ਚੀਜ਼ ਛੇ ਵਾਰ ਅਸਫਲਤਾ ਦਾ ਮੂੰਹ ਵੀ ਦੇਖਣਾ ਪੈਂਦਾ ਹੈ। ਹਰ ਵਾਰ ਇੱਕ ਉਮੀਦ ਦੇ ਨਾਲ ਤਿਆਰੀ ਕਰਨੀ ਕਿ ਅਸੀਂ ਜ਼ਰੂਰ ਪਾਸ ਹੋ ਜਾਵਾਂਗੇ, ਜ਼ਰੂਰ ਇਹ ਟੈਸਟ ਜਿਹੜਾ ਹੈ ਉਹ ਨਿਕਲ ਜਾਵੇਗਾ, ਪਰ ਹਰ ਵਾਰ ਜਿਹੜੀ ਹੈ ਨਾਕਾਮੀ ਜਿਹੜੀ ਹੈ ਹੱਥ ਆਉਂਦੀ ਸੀ। ਤੇ ਉਸ ਤੋਂ ਬਾਅਦ ਵੀ ਜਿਹੜੇ ਨੇ ਜੈ ਗਣੇਸ਼ ਪੋਜ਼ਿਟਿਵ ਰਹਿੰਦੇ ਨੇ, ਇਸੇ ਪੋਜ਼ਿਟਿਵ ਸੋਚ ਦੇ ਨਾਲ ਅੱਗੇ ਵਧਦੇ ਨੇ। ਸੱਤਵੀਂ ਕੋਸ਼ਿਸ਼ ਦੇ ਵਿੱਚ ਉਹ ਜਿਹੜੇ ਨੇ ਇਸ ਟੈਸਟ ਨੂੰ ਕਰੈਕ ਕਰਦੇ ਨੇ, ਸਿੱਧਾ ਆਈਏਐਸ ਅਫਸਰ ਬਣਦੇ ਨੇ। ਹਾਲ ਦੀ ਘੜੀ ਦੀ ਗੱਲ ਕਰੀਏ ਤਾਂ ਕੇ ਜੈ ਗਣੇਸ਼ ਨੂੰ ਡੈਪੂਟੇਸ਼ਨ ਦੇ ਉੱਤੇ ਜਿਹੜਾ ਹੈ ਪ੍ਰਿੰਸੀਪਲ ਸੀਸੀਆਈਟੀ ਚੇਨਈ ਤਾਮਿਲਨਾਡੂ ਦੇ ਵਿੱਚ ਜਿਹੜੇ ਹੈ ਵਧੀਕ ਸੀਆਈਟੀ ਅਫਸਰ ਦੇ ਵਜੋਂ ਨਿਯੁਕਤ ਕੀਤਾ ਗਿਆ। ਹੁਣ ਉਹਨਾਂ ਦੀ ਤਰੱਕੀ ਹੋ ਚੁੱਕੀ ਹੈ, ਉਹ ਆਈ ਆਰਐਸ IT ਅਧਿਕਾਰੀ ਬਣ ਚੁੱਕੇ ਨੇ। ਤਾਂ ਕਮੈਂਟ ਦੇ ਜ਼ਰੀਏ ਤੁਸੀਂ ਵੀ ਪ੍ਰਤੀਕਿਰਿਆ ਦੇ ਸਕਦੇ ਹੋ ਕਿ ਇਸ ਅਫਸਰ ਦੀ ਕਹਾਣੀ ਤੁਹਾਨੂੰ ਕਿੰਨੀ ਕੁ ਮੋਟੀਵੇਟ ਕਰਦੀ ਹੈ, ਤਾਂ ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣਾ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।